ਜੇ ਪ੍ਰੋਪਰ ਤਰੀਕੇ ਨਾਲ ਵੀ ਆਹ ਦੇਖੋ ਕਿੰਨੀ ਸਫਾਈ ਹੋ ਗਈ, ਇਹਦੀ ਕਿੰਨੀ ਸਫਾਈ। ਇਹ ਆਪਾਂ ਸਾਈਡ ਤੁਹਾਨੂੰ ਕਰਕੇ ਵੀ ਦਿਖਾ ਦਿੰਦੇ ਆ, ਕਈ ਵੀਰਾਂ ਨੂੰ ਨਹੀਂ ਯਕੀਨ ਆਉਂਦਾ। ਆਹ ਦੇਖੋ ਜੀ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਰੋਜ਼ ਨਵੀਂ ਅਪਡੇਟ ਦਿੰਦੇ ਆ, ਅੱਜ ਪੂਰੀ ਘੈਂਟ ਅਪਡੇਟ ਦਿੰਦੇ ਆ, ਤੁਸੀਂ ਹੈਰਾਨ ਮੰਨ ਜਾਓਗੇ। ਜਿਵੇਂ ਕਿ ਆਪਣੇ ਮੋਟਰਸਾਈਕਲਾਂ ਦੇ ਉੱਪਰ ਜੰਗ ਆ ਜਾਂਦੀ ਹੈ। ਆਹ ਦੇਖੋ ਜੀ, ਇਹ ਛੋਟੇ ਛੋਟੇ ਜਿਹੜੇ ਪਾਰਟ ਹੁੰਦੇ ਨੇ, ਖਰਾਬ ਹੋ ਜਾਂਦੇ ਨੇ, ਆਪਣੇ ਲਈ ਵੀ ਕੋਈ ਹੀਲਾ ਨਹੀਂ ਹੁੰਦਾ। ਆਪਾਂ ਸੋਚਦੇ ਰਹਿੰਦੇ ਵੀ ਇਹਨਾਂ ਨੂੰ ਕਿਵੇਂ ਸਾਫ਼ ਕੀਤਾ ਜਾਵੇ, ਤਾਂ ਆਪਾਂ 1 ਮਿੰਟ ਦੇ ਵਿੱਚ ਸਾਫ਼ ਕਰ ਦਾਂਗੇ ਬਈ, ਜਮਾਂ ਘਰੇਲੂ ਸਮਾਨ ਨਾਲ। ਹਰੇਕ ਦੇ ਘਰ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਜਿਹਨਾਂ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਆਹ ਭਾਂਡਿਆਂ ਵਾਲੀ ਸਾਬਣ ਹੈ, ਚੰਗੀ ਤਰ੍ਹਾਂ ਦੇਖ ਸਕਦੇ ਹੋ ਬਈ। ਜਿਹੜਾ ਆਹ ਡੀਜ਼ਲ ਹੈ, ਜਿਹੜੇ ਆਪਣੇ ਟਰੈਕਟਰਾਂ ਦੇ ਵਿੱਚ ਪੈਂਦਾ ਹੈ, ਸਾਰੇ ਵੀਰਾਂ ਨੂੰ ਹੀ ਪਤਾ ਇਹ ਗੱਲ ਦਾ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਲੈ ਲਿਓ ਤੁਸੀਂ, ਤੇ ਇੱਕ ਇਸ ਤਰ੍ਹਾਂ ਦਾ ਕੋਈ ਪੁਰਾਣਾ ਬੁਰਸ਼ ਲੈ ਲਿਓ, ਤੇ ਉਹਦੇ ਨਾਲ ਮੈਂ ਕਹਿੰਦਾ ਹੈਰਾਨ ਮੰਨ ਜਾਓਗੇ, ਜਮਾਂ ਸਾਫ਼ ਹੋ ਜੂ। ਪਹਿਲਾਂ ਇੱਥੇ ਕੈਮਰਾ ਮਾਰ ਮੁੰਡੇ ਵੀ, ਆਹ ਚੀਜ਼ਾਂ ਦਿਖਾ ਦੇ। ਆ ਦੇਖੋ, ਇਹ ਮੁੜ ਕੇ ਪੈਣੀ ਵੀ ਨਹੀਂ ਹੈਗੀ ਜ਼ੰਗ। ਜੇ ਆਪਾਂ ਡੀਜ਼ਲ ਤਾਂ ਲਿਆ ਕਿਉਂਕਿ ਜੇ ਆਪਾਂ ਹੋਰ ਕਾਸਟਰਡ ਵਗੈਰਾ ਨਾਲ ਸਾਫ਼ ਕਰਾਂਗੇ, ਉਹ ਉਦੋਂ ਵੀ ਖਰਾਬ ਹੋ ਜਾਂਦਾ। ਡੀਜ਼ਲ ਤੇ ਸਰਫ ਨਾਲ ਇੰਨਾ ਘੈਂਟ ਸਾਫ਼ ਹੋ ਜੂ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਰਿਜ਼ਲਟ। ਲੈ ਪਹਿਲਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਕੰਮ ਕਿਵੇਂ ਲੱਗਦੇ ਨੇ। ਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਕਰ ਲਿਓ ਫੋਲੋ। ਆਪਾਂ ਥੋੜਾ ਜਿਹਾ ਲੈ ਲਿਆ ਡੀਜ਼ਲ ਕਿਉਂਕਿ ਤੇ ਥੋੜਾ ਜਿਹਾ ਲੈ ਲਿਆ ਸਰਫ, ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ ਐਦਾਂ। ਆ ਦੇਖੋ ਜੀ, ਹੁਣ ਆਪਾਂ ਨਾਲ ਦੀ ਨਾਲ ਹੀ ਨਾ ਤੁਹਾਨੂੰ ਸਫਾਈ ਕਰਕੇ ਦਿਖਾਉਂਦੇ ਆ। ਤੁਸੀਂ ਹੈਰਾਨ ਮੰਨ ਜਾਓਗੇ ਵੀ ਇੰਨੀ ਜਲਦੀ ਯਾਰ ਕਿਵੇਂ ਹੋ ਸਕਦਾ ਇਹ ਕੰਮ। ਤੁਸੀਂ ਇਹ ਕੰਮ ਕੀਤਾ ਹੀ ਨਹੀਂ ਹੈਗਾ, ਜੇ ਅੱਜ ਕਰਕੇ ਦੇਖੋ ਨਾ, ਤੁਹਾਨੂੰ ਪਤਾ ਲੱਗੂ ਰਿਜ਼ਲਟ ਦਾ। ਲੈ, ਇਸ ਤਰ੍ਹਾਂ ਸਾਫ਼ ਕਰਨਾ ਇਹਨੂੰ, ਮੈਂ ਕਹਿੰਦਾ ਐਨ ਗੱਲ ਬਣ ਜੂ, ਸਾਰੀ ਪੱਟ ਦੂ ਇਹ। ਲੈ ਵੀ ਚੈੱਕ ਕਰ ਸਕਦੇ ਹੋ ਕਿੰਨੀ ਵਧੀਆ ਸਫਾਈ ਹੋ ਰਹੀ ਹੈ। ਇੱਥੇ ਮਾਰ ਕੈਮਰਾ, ਲੈ ਵੀ ਮਾਰ ਕੈਮਰਾ, ਜਿਹੜੀ ਜੰਗ ਤੀ ਸਾਰੀ ਪੱਟੀ ਗਈ ਬਈ। ਜਿੰਨੀ ਇਹਦੀ ਰਗੜਾਈ ਕਰੋਗੇ, ਉਨੀ ਵਧੀਆ ਸਫਾਈ ਕਰੂਗਾ। ਪੱਤੀ ਜਮਾਂ ਨਿਕਲੀ ਸਾਫ਼ ਸਾਫ਼, ਤੇ ਆ ਦੂਜੀ ਪੱਤੀ ਵੀ ਸਾਫ਼ ਹੋ ਜੂ ਬਈ। ਆ ਦੇਖੋ, ਇਹ ਇੰਨੀ ਖਰਾਬ ਹੋਈ ਪਈ ਤੀ ਪਹਿਲਾਂ ਵਾਲੀ ਪੱਤੀ, ਕਿਉਂਕਿ ਹਜੇ ਇੱਕ ਸਾਫ਼ ਕੀਤੀ ਅਸੀਂ ਨਾ, ਤੇ ਆਹ ਦੂਜੀ ਦੇਖੋ ਕਿੰਨੀ ਗੰਦੀ ਹੋਈ ਪਈ ਹੈ। ਠੀਕ ਹੈ ਬਈ, ਤੇ ਇੱਧਰ ਵੀ ਚੈੱਕ ਕਰ ਸਕਦੇ ਬਈ, ਇੱਧਰ ਹੀ ਆਪਾਂ ਨਾ ਥੋੜਾ ਸਰਫ ਮਾਰਦੇ ਆ ਤੇ ਇੱਧਰੋਂ ਵੀ ਪੂਰੀ ਵਧੀਆ ਸਫਾਈ ਹੋ ਜਾਏ। ਐਂ ਜੜਾਂ ਦੇ ਵਿੱਚ ਕਿਤੇ ਵੀ ਕਿਤੇ ਜ਼ੰਗ ਲੱਗੀ ਹੋਵੇ ਤਾਂ ਇਹਨੂੰ ਬਹੁਤ ਵਧੀਆ ਪੱਟਦੀ ਆ। ਕਈ ਵਾਰੀ ਟਾਈਮ ਲੱਗ ਸਕਦਾ ਤੇ ਬਾਈ ਸੋਚਣਗੇ ਯਾਰ ਕੰਮ ਨਹੀਂ ਕੀਤਾ ਜਾਂ ਇਦਾਂ ਨਹੀਂ ਕੀਤਾ, ਕਿਉਂਕਿ ਇਹਦੀ ਰਗੜਾਈ ਜਿੰਨੀ ਕਰੋਗੇ ਉਨੀ ਵਧੀਆ ਸਫਾਈ ਹੋਊਗੀ। ਲੈ ਵੀ ਪਾਣੀ ਲਿਆ, ਥੋੜਾ ਪਾਣੀ ਮਾਰ ਕੇ ਦਿਖਾਉਂਦੇ ਆ, ਕਿਉਂਕਿ ਇਹਦੇ ਉੱਪਰ ਅਸੀਂ ਤਾਂ ਨਹੀਂ ਕੀਤੇ, ਤੁਹਾਨੂੰ ਪਤਾ ਲੱਗ ਨਾਲ ਵੀ ਆਹ ਦੇਖੋ ਕਿੰਨੀ ਸਫਾਈ ਹੋ ਗਈ, ਇਹਦੀ ਕਿੰਨੀ ਸਫਾਈ। ਇਹ ਆਪਾਂ ਸਾਈਡ ਤੁਹਾਨੂੰ ਕਰਕੇ ਵੀ ਦਿਖਾ ਦਿੰਦੇ ਆ, ਕਈ ਵੀਰਾਂ ਨੂੰ ਨਹੀਂ ਯਕੀਨ ਆਉਂਦਾ। ਆਹ ਦੇਖੋ, ਨਾਲ ਦੀ ਨਾਲ ਸਫਾਈ ਹੋ ਰਹੀ ਹੈ। ਤੁਸੀਂ ਵੀ ਇਸ ਤਰ੍ਹਾਂ ਸਾਫ਼ ਕਰ ਸਕਦੇ ਹੋ ਬਈ। ਲੈ ਮਾਰ ਮੁੰਡਿਆ ਪਾਣੀ ਮਾੜਾ ਜਿਹਾ। ਇਹ ਲੈ ਵੀ ਕੱਪੜਾ ਲਿਆ ਕੇ ਦੇਖੋ ਵੀ ਕਿੰਨਾ ਵਧੀਆ ਰਿਜ਼ਲਟ ਆਇਆ, ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਤੁਹਾਨੂੰ ਕਿੱਦਾਂ ਲੱਗਿਆ। ਆ ਦੇਖੋ, ਜਿੰਨਾ ਕੁ ਅਸੀਂ ਬੁਰਸ਼ ਮਾਰੇ ਤੇ ਉਰੋਂ ਸਾਫ਼ ਬਣੇ ਕਰਤਾ ਵਧੀਆ। ਲੈ ਦੇਖੋ, ਐ ਸ਼ੀਸ਼ੇ ਵਾਂਗੂ ਚਮਕਣ ਲਾ ਦੇ, ਸ਼ੀਸ਼ੇ ਵਾਂਗੂ ਬਈ।
ਬਣ ਗਈ ਗੱਲਬਾਤ?
ਹਾਂਜੀ, ਜਮਾਂ।
ਪੱਕਾ?
ਹਾਂਜੀ, ਹਾਂਜੀ।
ਲੈ ਵੀ, ਪੂਰਾ ਸਿਰਾ ਲੱਗ ਗਿਆ। ਤੇ ਇਸ ਤਰ੍ਹਾਂ ਹੀ ਵੀਡੀਓ ਦੇਖਣ ਲਈ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰਨਾ ਤਾਂ ਬਣਦਾ ਹੀ ਹੈ, ਕਿਉਂਕਿ ਅਸੀਂ ਬਹੁਤ ਹੀ ਮਿਹਨਤ ਕਰਕੇ ਵੀਡੀਓ ਬਣਾਉਂਦੇ ਆ, ਤੇ ਇੱਕ ਇੱਕ ਲਾਈਕ ਜ਼ਰੂਰ ਕਰ ਦਿਓ।